ਵੈਸੇ ਰੇਨਕੋਟ ਹੈਗਾ ਮੇਰੇ ਕੋਲੇ, ਪਰ ਮੈਂ ਸੋਚ ਰਿਹਾ ਵੀ ਚਲੋ ਥੋੜੀ ਦੂਰ ਤੱਕ ਐਵੇਂ ਸਫ਼ਰ ਕਰਦੇ ਹਾਂ, ਕਿ ਵੈਸੇ ਕਰ ਲੈਣਾ ਚਾਹੀਦਾ ਨਾ, ਜ਼ਿਆਦਾ ਹੋ ਸਕਦੀ ਹੈ ਨਾ, ਜੇ ਕੱਪੜੇ ਗਿੱਲੇ ਹੋ ਗਏ ਫਿਰ ਔਖਾ ਹੋ ਜਾਣਾ। ਤਾਂ ਜੀ ਬਰਫ਼ ਬਹੁਤ ਜ਼ਿਆਦਾ ਡਿੱਗਣ ਲੱਗ ਗਈ। ਆ ਦੇਖੋ, ਰੇਨਕੋਟ ਜਿਹਾ ਪਾਉਣਾ ਪੈਣਾ ਕਿਉਂਕਿ ਕੱਪੜੇ ਗਿੱਲੇ ਹੋ ਜਾਣਗੇ। ਆ ਦੇਖੋ, ਕਾਫੀ ਜ਼ਿਆਦਾ ਹੋ ਗਈ। ਦੇਖਦੇ ਦੇਖਦੇ ਦੇਖੋ ਕਿੰਨੀ ਹੋ ਗਈ। ਤਾਂ ਜੀ ਮੇਰੀ ਜ਼ਿੰਦਗੀ ਦਾ ਇਹ ਬਹੁਤ ਵਧੀਆ ਦਿਨ ਹੈ ਕਿਉਂਕਿ ਮੇਰਾ ਸੁਪਨਾ ਸੀਗਾ ਸਨੋਫਾਲ ਨੂੰ ਦੇਖਣ ਦਾ, ਆਖਿਰਕਾਰ ਉਹ ਪੂਰਾ ਹੋ ਗਿਆ। ਵਾਹ, ਆਹ ਦੇਖੋ ਬਾਈ, ਕਿੰਨੀ ਜ਼ਿਆਦਾ ਸਨੋਫਾਲ ਪੈ ਰਹੀ ਹੈ। ਤਾਂ ਚਲੋ ਗਾਇਸ, ਤੁਹਾਨੂੰ ਟਰੈਕ ਦਿਖਾਣੇ ਕਿਵੇਂ ਹੈ। ਪਹਿਲਾਂ ਆਏ, ਫਿਰ ਆਏ, ਫਿਰ ਉੱਥੋਂ ਆਏ, ਫਿਰ ਉੱਥੋਂ ਆਏ। ਤਾਂ ਗਾਇਸ ਇਹ ਟਰੈਕ ਦੇਖਣ ਨੂੰ ਸੌਖਾ ਲੱਗਦਾ ਪਰ ਬਹੁਤ ਔਖਾ, ਬਹੁਤ ਡਿਫੀਕਲਟ। ਹੁਣ ਮੇਰੀਆਂ ਲੱਤਾਂ ਇਸ ਟਾਈਮ ਬਹੁਤ ਜ਼ਿਆਦਾ ਦਰਦ ਕਰ ਰਹੀਆਂ ਨੇ, ਨਾਲ ਖਹਿ ਕੇ ਲੰਘਣ ਵਾਲੇ ਹੋ ਜਾਂਦੇ ਨੇ। ਤਾਂ ਗਾਇਸ ਸਾਰੇ ਟਰੈਕ ਦੇ ਵਿੱਚ ਮੈਨੂੰ ਆ ਘੋੜਿਆਂ ਤੋਂ ਡਰ ਲੱਗਿਆ ਕਿਉਂਕਿ ਡਰ ਲੱਗਦਾ ਸੀ ਕਿ ਇਹ ਥੱਲੇ ਨਾ ਡੇਗ ਦੇਣ ਇੱਥੋਂ। ਫਾਈਨਲੀ ਗਾਇਸ ਘੋੜਿਆਂ ਨੂੰ ਲਾਸਟ ਇੱਥੇ ਤੱਕ ਲੈ ਕੇ ਆਉਂਦੇ ਨੇ। ਇਸ ਤੋਂ ਬਾਅਦ 'ਚ ਜਿਹੜਾ ਸਫ਼ਰ ਹੈ ਉਹ ਫਿਰ ਤੁਰ ਕੇ ਕਰਨਾ ਪੈਂਦਾ ਹੈ। ਇਸ ਤੋਂ ਅੱਗੇ ਘੋੜੇ ਨਹੀਂ ਜਾਂਦੇ ਹੋਏ। ਤਾਂ ਫਾਈਨਲੀ ਗਾਇਸ ਆਖਰਕਾਰ ਗਲੇਸ਼ੀਅਰ 'ਚ ਪਹੁੰਚ ਗਏ ਔਖੇ ਸੌਖੇ। ਤਾਂ ਤੁਹਾਨੂੰ ਗਲੇਸ਼ੀਅਰ ਦਿਖਾਉਣਾ ਗਾਇਸ। ਵਾਓ, ਖੂਬਸੂਰਤ ਹੈ ਗਾਇਸ। 2 ਮਿੰਟ ਵੇਟ। ਇੱਕ, ਦੋ, ਤਿੰਨ। ਵਾਓ, ਵਾਓ, ਵਾਓ। ਕੋਈ ਗੱਲ ਨਹੀਂ। ਹਾਂ, ਟੱਚ ਕਰਕੇ ਦੇ। ਵਾਓ,
ਆਪਾਂ ਬਣਾਈਏ ਇੱਕ ਦੂਸਰੇ ਨੂੰ ਮਾਰਨੀ ਵੀਰ, ਇੱਕ ਵੀਡੀਓ ਬਣਾਈ ਮੇਰੀ।
ਖੂਬਸੂਰਤ ਗਾਇਸ, ਦਿਲ ਖੁਸ਼ ਹੋ ਗਿਆ। Wow, amazing.
ਵਿਊ ਤਾਂ ਬਹੁਤ ਸੋਹਣਾ ਹੈ ਜੀ, ਉੱਪਰੋਂ ਦੇਖੋ ਕਿੰਨਾ ਸੋਹਣਾ ਹੈ। ਵਾਹ। ਚਲੋ ਬਾਈ, ਹਜੇ ਕਾਫੀ ਸਫ਼ਰ ਕਰਨਾ ਹੈ, ਹੌਲੀ ਹੌਲੀ ਚੱਲੀ ਚੱਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਾਂ ਫਾਈਨਲੀ ਗਾਇਜ਼ ਜਾਣ ਵਾਸਤੇ ਦੋ ਰਸਤੇ ਨੇ, ਸੀੜੀਆਂ ਤੇ ਨਾਰਮਲ ਟਰੈਕ। ਪਰ ਆਪਾਂ ਨਾਰਮਲ ਟਰੈਕ ਤੇ ਹੀ ਚੱਲਾਂਗੇ ਕਿਉਂਕਿ ਜਿੰਨੀ ਸਿੱਧੀ ਚੜ੍ਹਾਈ ਚੜਾਂਗੇ ਉਨਾ ਹੀ ਜ਼ਿਆਦਾ ਸਾਹ ਫੁੱਲੂਗਾ। ਵਾਹ।
अरे भाई, यात्री बोल रहे मेरे, मैं क्या
कितने मीटर दूर रह गया? कितना दूर रह गया? कोई बात नहीं, चढ़ जाएंगे। 15 ਮਿੰਟ ਤੇ ਆਪਾਂ ਦਰਬਾਰ ਸਾਹਿਬ ਪਹੁੰਚ ਗਏ ਤੇ ਕਰੋ ਦਰਸ਼ਨ। कैसा लग रहा है यहाँ पर आकर?
बहुत अच्छा लग रहा है भैया।
अच्छा, क्या कहाँ से आए हो?
लुधियाना पंजाब।
पटियाला पंजाब?
लुधियाना पंजाब।
लुधियाना पंजाब, ओके। मैं पटियाला। ਤਾਂ
Hemkund Sahib.
ਹਾਂ, ਬਹੁਤ ਦੂਰ ਹੈ।
ਬਾਬਾ ਜੀ ਘਰ ਤੋਂ 700 ਕਿਲੋਮੀਟਰ ਦੂਰ, ਤੇ ਪਤਾ ਹੀ ਨਹੀਂ ਹੈਗਾ ਤੂੰ ਕਿੱਦਾਂ ਪਹੁੰਚ ਗਿਆ।
ਹਾਂ,
ਗੱਡੀ ਚਲਾਉਣ ਵਾਲਾ ਕੱਲਾ ਮੈਂ ਵਾਂ,
ਮੈਂ ਪਰ ਅਸੀਂ ਦੋ ਜਣਿਆਂ ਨੇ ਚਲਾਈ ਆ ਗੱਡੀ।
ਮੈਂ ਕੱਲਾ ਵਾਂ ਗੱਡੀ ਚਲਾਉਣ ਵਾਲਾ ਤੇ ਮੈਨੂੰ।
ਅੱਛਾ,
ਗੁਰ ਅੰਗ ਭਾਈ ਭੇਖ। ਗੁਰ ਸ਼ਬਦ ਧੰਨ ਬਾਬਾ।
ਸੁਰਿੰਦਰ ਕੌਰ ਜਿੱਥੋਂ ਲਾਲ ਸੁਣਦੇ ਹੋਣ ਲੰਗਰ ਹਾਲ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਹਾਲ 'ਚ ਜੁਗਰਾਜ ਸਿੰਘ ਜਿਹੜਾ ਉੱਤਰਾਖੰਡ ਤੋਂ ਆਇਆ ਭਾਈ 6।
ਸੰਗਤ ਮੇਲਾ ਹਰ ਸੱਚੇ ਤਖਤ ਰਚਾਇਆ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਤਾਂ ਫਾਈਨਲੀ ਗਏ 1 ਵੱਜ ਗਿਆ। ਗੁਰਦੁਆਰਾ ਸਾਹਿਬ ਦੇ ਆਪਾਂ ਨੇ ਦਰਸ਼ਨ ਕਰ ਲਏ। ਵਿਊ ਬਹੁਤ ਸੋਹਣਾ ਹੈ। ਬਾਕੀ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਵਾਏ ਨੇਗੇ। ਆ ਦੇਖੋ, ਪੂਰਾ ਵਧੀਆ। ਉਧਰ ਇੱਕ ਮੰਦਿਰ ਹੈ, ਲక్ష్ਮਣ ਮੰਦਿਰ। ਆਪਾਂ ਨੀਚੇ ਜਾਣਾਗਾ, ਨੀਚੇ ਜਾਣ ਵਾਸਤੇ ਦੇਖ ਰਿਹਾ ਮੈਂ ਕਿੱਧਰ ਦੀ ਜਾਣਾਗਾ। ਗਾਈ ਬਰਫ਼ ਦੇਖੋ।
ਇੱਕ ਔਰ ਸਾਈਡ।
ਉਹ ਅੰਦਰ ਥੋੜੀ ਵੜਨ ਦੇ, ਮੈਨੂੰ ਤਾਂ ਨਹੀਂ ਗੱਲ। ਤਾਂ ਫਾਈਨਲੀ ਗਾਇਸ ਥੋੜੀ ਦੂਰ ਬਰਫ਼ 'ਚ ਚੱਲ ਕੇ ਦੇਖ ਜਾਂਗੇ। ਵਾਓ ਵਾਓ, ਤਾਂ ਅੱਗੇ ਅੱਗੇ ਬਰਫ਼ ਹੈ। ਆਹ ਦੇਖੋ, ਜਦੋਂ ਮੈਂ ਪੈਰ ਧਰਦਾ ਨਾ, ਇੰਨੀ ਬਰਫ਼, ਬਰਫ਼ 'ਚ ਪੈਰ ਗੱਡਦਾ ਹੈਗਾ ਐ, ਤੇ ਡੰਡਾ ਜਿਹੜਾ ਆਪਣਾ ਇੰਨਾ ਗੱਡ ਜਾਂਦਾ। ਚੱਕ ਕੇ ਦੇਖ ਦਿਆਂਗੇ। ਵਾਓ ਵਾਓ। ਤਾਂ ਫਾਈਨਲੀ ਗਾਇਸ ਹੇਮਕੁੰਟ ਸਾਹਿਬ ਤੋਂ ਆਪਾਂ ਵਾਪਸ ਚੱਲਾਂਗੇ ਗੋਬਿੰਦ ਧਾਮ ਲਈ 2 ਵਜੇ। ਆਪਾਂ 2 ਵਜੇ ਤੋਂ ਪਹਿਲਾਂ ਹੀ ਚੱਲ ਪਾਂਗੇ, ਥੋੜਾ ਥੋੜਾ ਆਰਾਮ ਕਰਦੇ ਰਵਾਂਗੇ ਰਸਤੇ 'ਚ। ਚਲੋ ਚੱਲਦੇ ਹਾਂ ਕਿਉਂਕਿ ਸਫ਼ਰ ਬਹੁਤ ਜ਼ਿਆਦਾ ਹੈ। ਤਾਂ ਗਾਇਸ ਸਵੇਰ ਦੇ ਚੱਲੇ ਹੋਏ 12:30 ਵਜੇ ਪਹੁੰਚੇ ਹਾਂ ਅਸੀਂ, ਤਾਂ ਜਾਣ ਤੇ ਵੀ ਟਾਈਮ ਲੱਗੂ ਬਹੁਤ ਜ਼ਿਆਦਾ। ਚੱਲਦੇ ਹਾਂ।
ਫਾਈਨਲੀ ਗਾਇਸ, ਫੋਨ ਦੀ ਬੈਟਰੀ ਹੋ ਗਈ ਲੋ, ਬਹੁਤ ਜ਼ਿਆਦਾ ਰਿਕਾਰਡਿੰਗ ਨਹੀਂ ਕਰ ਸਕਦੇ। ਪਾਵਰ ਬੈਂਕ ਤੇ ਪਤਾ ਨਹੀਂ ਕੀ ਚੱਕਰ ਹੈ, ਟੈਂਪਰੇਚਰ ਚ ਆ ਕੇ ਚਾਰਜਰ ਸੀ ਉਹ ਤੇ ਬਿਲਕੁਲ ਹੀ ਲੋ ਹੋ ਗਿਆ। ਹੇਮਕੁੰਟ ਸਾਹਿਬ ਤੋਂ ਹੁਣ ਸਿੱਧਾ ਆਪਾਂ ਮਿਲਾਂਗੇ ਗੋਬਿੰਦ ਧਾਮ, ਕਿਉਂਕਿ ਜਾਣ ਦੀ ਵੀਡੀਓ ਤਾਂ ਬਣਾਈ ਨਹੀਂ ਜਾਣੀ, ਬਣਾਉਣੀ ਤਾਂ ਹੈਗੀ ਸੀ ਕੁਝ ਤਾਂ ਆਪਣੇ ਲਵੇ memory short, battery problem. Next time ਕੈਮਰੇ ਕੁਮਰੇ ਲੈ ਕੇ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਮੈਂਟ ਕਰਨਾ ਨਾ ਭੁੱਲਣਾ। ਗਲਤੀ ਹੋ ਗਈ ਕੋਈ ਮਾਫ ਕਰਨਾ। ਕੋਸ਼ਿਸ਼ਾਂ ਨੇ, ਕੋਸ਼ਿਸ਼ਾਂ ਕਰ ਰਹੇ ਹਾਂ, ਉਮੀਦ ਕਰਦੇ ਹਾਂ ਖਰੇ ਉਤਰਾਂਗੇ। ਹੈਗਾ ਜੀ, ਮੈਨੂੰ ਦੇਖ ਕੇ ਲੋਕ ਪਤਾ ਨਹੀਂ ਕਿਉਂ ਖੁਸ਼ ਹੋਈ ਜਾਂਦੇ ਨੇ, ਵਧੀਆ ਗੱਲ ਹੈ। ਤਾਂ ਚਲੋ ਗਾਇਸ, ਇਸੇ ਦੇ ਨਾਲ ਕਰ ਦਿਆਂਗੇ ਵੀਡੀਓ ਨੂੰ ਐਂਡ। I hope guys ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਸ। ਤਾਂ ਮਿਲਦੇ ਆਂਗੇ ਆਪਾਂ ਨੈਕਸਟ ਵੀਡੀਓ 'ਚ। Take care, bye bye.